ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ।
ਵਧੀਆ ਬਾਈ। ਨਾਮ ਵੀਰੇ ਸਾਗਰ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਰਾਮਪੁਰਾ ਫੂਲ ਸਾਰਾ ਜਾਂਦਾ, ਸਲਾਪੁਰਾ ਵਿਚਾਲੇ ਪਿੰਡ ਆਪਣਾ ਵੀਰੇ, ਮੇਨ ਰੋਡ ਤੇ।
ਓਕੇ ਬਾਈ, ਮੋਬਾਈਲ ਨੰਬਰ ਬੋਲ।
ਨੱਬੇ ਤੋਂ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ ਜੀ।
ਠੀਕ ਆ। ਕਿਹੜਾ ਸੂਆ ਸੂਈ ਆ ਬਾਈ ਬੈੜ?
ਬਾਈ ਇਹ ਦੂਜਾ ਸੂਆ ਸੂਈ ਆ ਜੇ, ਤੜਕੇ ਸੁਬਾਹ ਤਿੰਨ ਵਜੇ ਸੂਈ ਆ। ਜੇਰ ਜੂਰ ਦੀ ਕੰਪਲੀਟ, ਆਪਣੇ ਕੋਲ ਵੀਡੀਓ ਵੀ ਆ।
ਓਕੇ, ਜੇ ਰਾਹ ਪਈ ਆ ਬੱਠਲ ਦੇ ਵਿੱਚ, ਓਕੇ ਆ।
ਹਾਂ, ਵੀਡੀਓ ਪੂਰਾ ਵੱਛੀ ਆ ਬਾਈ, ਪੂਰੀ ਚੰਗੀ।
ਬੱਚਾ ਕੀ ਦੇਤਾ ਇਹਨੇ? ਵੱਛੀ ਚੰਗੀ ਆ ਯਾਰ ਹਨਾ।
ਹਾਂ, ਪੂਰੀ ਕੁਆਲਿਟੀ ਵਾਲੀ ਲੈ
ਬੱਚਾ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਵੱਛੀ ਬਹੁਤ ਚੰਗੀ ਆ। ਕਿਉਂ ਵੱਛੀ ਨੇ ਵੀ ਬਾਈ ਨਾਲ ਹੀ ਸਾਲ ਡੇਢ ਸਾਲ ਨੂੰ ਕਰਮਾ ਇਹਨੇ ਤਿਆਰ ਹੋ ਜਾਣਾ।
ਬਾਈ। ਬੈੜ ਵੀ ਇੱਕ ਟੌਪ ਆ, ਇੱਕ ਸੌ ਇੱਕ ਨੰਬਰ ਬੈੜ ਆ ਯਾਰ।
ਸਹੀ ਗੱਲ ਆ
ਇਧਰੋਂ ਦਿਖਾਏ ਪੈਠ ਫੁੱਟ ਕਹੇ ਜੀ ਪਈ ਆ ਬੈੜ ਦੇ ਨਾ ਬਾਈ।
ਬਾਈ। ਲੈ ਬਾਈ ਬਾਹਲਾ ਹਨਾ ਪੂਰਾ।
ਇਹਦਾ ਤੀਹ ਕਿਲੋ ਮਾਲਕ ਪਲੂਨ ਦਾ ਦੁੱਧ ਦੱਸਦਾ ਚੋਇਆ ਵਾ, ਠੀਕ ਹੈ।
ਠੀਕ ਆ।
ਇਹਦੇ ਪੈਂਤੀ ਕਿਲੋ ਆਪਾਂ ਤੀਹ ਕਹਿ ਕੇ ਦੇਣੀ ਆ, ਠੀਕ।
ਹੂੰ,
ਬੈੜ ਦਾ ਛੇ ਸੱਤ ਕਿਲੋ ਬੋਲਾ ਕੱਢਿਆ, ਇਹ ਬਹਿੰਦੀ ਨਹੀਂ ਸੀ ਬਾਈ ਜੇਰ ਪੈਣ ਤੋਂ ਪਹਿਲਾਂ।
ਠੀਕ ਆ ਜੀ।
ਡੇਢ ਲੱਖ ਪੈਂਦੀ ਉਹ ਮੂਰ ਨੂੰ ਡਾਕਟਰ ਵਾਲਾ।
ਬਾਈ ਥਾਣੀ ਬਾਹਲਾ ਵਿੱਚੀ ਤੇ ਹਨਾ।
ਲੈ ਕਹੇ ਜਾ ਲੇਵਾ ਥਣ ਦੇ ਕੇ ਜਾ ਜੂਸ ਵਾਲਾ ਲੈ,
ਲੈ ਲੈ ਸੱਚੀ ਗੱਲ ਆ, ਡੇਢ ਗਿੱਠ ਲੇਵਾ ਮੂਹਰੇ ਤੁਰਿਆ ਫਿਰਦਾ ਨਾ ਨਾ ਥੋੜਾ ਤੇ ਕੱਲਾ ਕੱਲਾ ਥਣ ਹੈ, ਗਿੱਠ ਗਿੱਠ ਤੇ ਥਣ ਲੱਗਿਆ।
ਧੁੰਨੀ ਦੇ ਨਾਲ ਲੱਗਿਆ ਪਿਆ ਬਾਈ ਯਾਰ ਲੇਵਾ।
ਚਵਾਈ ਕਿਵੇਂ ਆ?
ਚਵਾਈ ਦਾ ਤਾਂ ਪੁੱਛ ਹੀ ਨਾ ਡਾਕਟਰ, ਬਾਹਲੀ ਨੰਬਰ ਇੱਕ ਲੈ। ਮਗਰ ਦੇਖ ਲੇਵਾ ਕਿੱਥੇ ਫਿਰਦਾ, ਲੱਤਾਂ ਤੋਂ ਕਿੰਨਾ ਮਗਰ ਤੇ ਮੂਹਰੇ ਆ ਲੈ।
ਠੀਕ ਆ। ਲੈ ਸਹੀ, ਇੱਥੋਂ ਚੈੱਕ ਕਰੋ, ਉਹਨਾਂ ਪੱਟ ਤੋਂ ਅੱਗੇ ਉਹਨਾਂ ਪਿੱਛੇ ਨਹੀਂ ਬਈ।
ਹਾਂ, ਸੱਤ ਕਿਲੋ ਇਹਦਾ ਬੋਲਾ ਕੱਢਿਆ ਵਾ ਬਈ, ਲੇਵਾ ਦਾ ਬਾਹਲਾ ਸੀਗਾ, ਫਸੀ ਫਿਰਦੀ ਸੀ ਬੈੜ।
ਹੂੰ, ਠੀਕ ਆ।
ਹਾਂ, ਫਸੀ ਤਾਂ ਹੁਣ ਵੀ ਕਰਮ ਵਾਲੀ ਫਿਰਦੀ, ਵੱਡੀ ਵੱਡੀ ਬਹੁਤ ਆ।
ਹੂੰ, ਸਹੀ ਗੱਲ ਆ ਬਾਈ। ਢਾਂਚਾ ਫੁੱਲ ਆ ਬਾਈ, ਫੁੱਲ ਕੱਦ ਫੁੱਲ ਬਰੀਡ।
ਵਜਨ ਬੁਜਨ ਸੁਨੱਖ ਪੈਰਾਂ ਪੂਰਾਂ ਦੀ ਬਹੁਤ ਚੰਗੀ ਵਹਿੜ ਆ ਬਈ।
ਸਹੀ ਗੱਲ ਆ। ਪੂਰੀ ਪਲੀ ਵੀ ਆ, ਬੱਚਾ ਆ ਗਿਆ, ਵੱਛੀ ਜੇਰ ਬਾਈ ਬੱਠਲ ਚ ਰੱਖੀ ਬੇਟਾ।
ਕਿਆ ਪਤਾ ਵੀ ਛੱਡ
ਸਾਰੀਆਂ ਗੱਲਾਂ ਓਕੇ ਯਾਰ ਹਨਾ ਬਾਈ।
ਜਾਂ ਸਾਰੇ ਬਾਅਦ ਗਾਰੰਟੀ ਵਾਲਾ ਕੰਮ। ਇਧਰੋਂ ਦੇ ਡਾਕਟਰ, ਚੌੜੀ ਕਹੇ ਜੀ ਵਹਿੜ ਫਿਰਦੀ ਐ ਲੈ,
ਹੂੰ, ਕਿਆ ਬਾਤ ਆ। ਲੇਵਾ ਲੂਵਾ ਇੱਕ ਨੰਬਰ ਆ ਬਾਈ ਦਾ, ਫੇਸ ਦੀ ਬਿਊਟੀ।
ਫੇਰ ਦੇ ਕਹੇ ਜਾ ਵਹਿੜ ਦਾ ਯਾਰ। ਥਾਨ ਥੂਨ ਦਿਖਾ ਦੇ ਕਿਸੇ ਜਿਹਾ ਕਿੱਥੋਂ ਲੇਵਾ ਇਧਰੋਂ ਸਟਾਰਟ ਹੁੰਦਾ ਯਾਰ।
ਸਹੀ ਗੱਲ।
ਕੁਆਲਿਟੀ ਆ ਬਈ, ਫੁੱਲ ਕੁਆਲਿਟੀ ਅੱਜ
ਹੂੰ, ਬਰੀਡ ਆ, ਕਿਆ ਬਾਤ ਆ।
ਫੁੱਲ ਬਈ ਯਾਰ। ਤੀਹ ਕਿਲੋ ਠੰਡਾ ਦੁੱਧ ਦੇਣਾ ਬੈਠ ਦੇਣਾ ਵਾਧਾ, ਪਰ ਨਿੱਤ ਨਿੱਤ ਨਹੀਂ ਮਿਲਦਾ ਨਾ।
ਹੂੰ,
ਅਸੀਂ ਲੈ ਕੇ ਵੀ ਨਿੱਤ ਨਿੱਤ ਇਹ ਨਿਕਲਦੂ ਹੀ ਨਹੀਂ, ਕਿਤੇ ਨਾ ਕਿਤੇ ਹੀ ਆਉਂਦੀ ਇਹ ਜੀ ਬਈ।
ਸਹੀ ਗੱਲ ਆ ਬਾਈ। ਹੂੰ, ਕਿਤੇ ਕਿਤੇ ਆਉਂਦੀ ਆ, ਪਰ ਇੱਕ ਚੀਜ਼ ਆ, ਦੁੱਧ ਵਾਲਾ ਪੀਸ ਆ।
ਹਾਂ, ਕੁਆਲਿਟੀ ਆ ਫੁੱਲ।
ਭਾਂਡੇ ਨੂੰ ਜੱਜਮੈਂਟ ਲਾ ਕੇ ਲਾਇਆ ਵੀ ਦੁੱਧ ਵਾਲਾ ਪੀਸ ਆ ਕਿ ਨਹੀਂ।
ਹਰ ਇੱਕ ਫੋਨ ਲਾਏ ਕਹਿੰਦਾ ਵੀ ਤੀਹ ਕਿਲੋ ਲੈਣੇ, ਕਿਤੇ ਹੀ ਨਿਕਲਦੀ ਆ ਬਈ, ਮਹੀਨੇ ਚ ਇੱਕ ਅੱਧੂ ਹੀ ਦੇਖ।
ਹੂੰ, ਸਹੀ ਗੱਲ ਆ।
ਤੋਰਾ ਤਾਰਾ ਦੇ ਪੈਰ ਨਿੱਕੇ ਨਿੱਕੇ ਪੈਰ ਆ ਬਈ। ਲੈ
ਕਿਆ ਬਾਤ ਆ ਬਾਈ।
ਇਹ ਥੋੜਾ ਨਵਾਈ ਕਰਕੇ ਰੰਗ ਜਾਇਆ, ਰੰਗ ਰੁੰਗ ਦੀ ਪਾਲੀ ਚੌਂਕਾ ਬੈਠਦੀ।
ਠੀਕ ਹੈ ਬਾਈ।
ਹਾਂ ਲੈ ਬਈ, ਮੁੱਲ ਦਾ ਹੋਰ ਕਿਸੇ ਨੂੰ ਸਵਾ ਲੱਖ ਕਰਦਾ ਇਹ ਜੀ ਬਾਹਰ ਦਾ ਯਾਰ।
ਤੇ ਮੁੱਲ ਕੀ ਹੈ ਵੀਰੇ ਜਾਇਜ਼? ਹੂੰ,
ਆਪਾਂ ਮੁੱਲ ਕਰਾਉਣਾ ਇੱਕ ਵੀਹ ਪੰਦਰਾਂ ਜਿੰਨਾ ਮਰਜ਼ੀ ਕਰਾ ਲਿਆ ਅਗਲਾ, ਠੀਕ ਆ।
ਠੀਕ ਹੈ ਜੀ।
ਨੱਬੇ ਹਜ਼ਾਰ ਰੁਪਏ ਲਵਾਂਗੇ ਬਾਈ, ਗੁਰਪੁਰਬ ਦਾ ਕਰਕੇ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਿਆਂਗੇ।
ਠੀਕ ਹੈ ਜੀ।
ਤੇ ਜੇ ਕਿਸੇ ਨੇ ਹਜ਼ਾਰ ਰੁਪਏ ਛੋੜ ਕਰਾਉਣੀ ਆ, ਆਪ ਲਈ ਆਪ ਲੈ ਜੇ, ਹਜ਼ਾਰ ਰੁਪਏ ਛੋੜ ਕਰਾ, ਇਦੋਂ ਵੱਧ ਨਹੀਂ ਕਰਦੇ ਬਈ।
ਓਕੇ, ਠੀਕ ਹੈ ਬਾਈ। ਓਕੇ ਬਾਈ।
ਬੈਠ ਬਈ ਇਹ ਜੀ ਦਸ ਪਿੰਡ ਕੋ ਗਿਆ ਵੇ ਅਗਲਾ, ਫੇਰ ਆਪਣੇ ਕੋਲੇ ਆ ਜੇ, ਜੇ ਕਿਤੇ ਇੰਨੇ ਦੀ ਕੋਈ ਦੇ ਦੇ।
ਹੂੰ,
ਬੈੜ ਇੱਕ ਪੰਦਰਾਂ ਦੀ ਵਿਕਣ ਦੀ ਅੱਜ ਵੀ।
ਸਹੀ ਗੱਲ ਆ ਬਾਈ।
ਬਾਪ ਜਮਾਂ ਹੀ ਜਾਇਜ਼ ਆ ਯਾਰ, ਇਹ ਜਿਹੜਾ ਕੋਈ ਬਾਹਲਾ ਨਹੀਂ
ਮੁੱਲ ਕਰਾਉਣਾ ਬਾਈ ਕਹਿੰਦਾ ਲੱਖੋਂ ਬਾਹਰ ਕਰਾ ਲਓ, ਨੱਬੇ ਹਜ਼ਾਰ ਦੀ ਵੈੜ ਦੇ ਦਿਆਂਗੇ।
ਬਾਈ ਯਾਰ। ਹੋਰ ਕਿਸੇ ਕੋਲ ਨਹੀਂ ਡਾਕਟਰ ਆ, ਤੈਨੂੰ ਤੂੰ ਵੀ ਡੇਲੀ ਵੀਡੀਓ ਬਣਾ ਲਾ, ਸਵਾ ਲੱਖ ਤੋਂ ਘੱਟ ਨਹੀਂ ਡੂਢ ਮੰਗਦਾ ਇਹ ਜੀ ਦਾ।
ਸਹੀ ਗੱਲ ਆ ਬਾਈ।
ਤੇ ਕੁਆਲਿਟੀ ਗਾਰੰਟੀ ਆ ਬਈ ਸਾਰੇ ਕਾਹੇ ਦੀ, ਭਾਰ ਭੂਰ ਦੀ, ਥਣਾ ਥੁਣਾ ਦੀ, ਖਾਣ ਪੀਣ ਦੀ।
ਬਰੀਡ ਹੀ ਵਾਲੀ ਆ। ਲੇਵਾ ਤਾਂ ਦੇਖ ਬਈ, ਪੰਡ ਵਾਲਾ ਲੇਵਾ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਤੁਰਿਆ ਫਿਰਦਾ ਦੇਖ ਫਿਰ।
ਯਾਰ ਬਈ ਤੂੰ ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਐਂ ਬਹਿ ਜਾ ਜਾ ਕੇ, ਕੁਛ ਨਹੀਂ ਕਹਿੰਦਾ।
ਠੰਡੀ ਵੀ ਇੰਨੀ ਕਾ ਨਿਆਣਾ ਬਾਈ ਕਹਿੰਦਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਨਹੀਂ, ਠੰਡੀ ਸੀਲ ਫੁੱਲ।
ਦੋਨੇ ਪਾਸੇ ਚਵਾਈ ਕਰਾਉਂਦੀ ਆ ਬਈ ਬਿਠਾ ਕੇ ਲੈ। ਡੇਢ ਡੇਢ ਗਿੱਠ ਤੇ ਥਣ ਪਿਆ ਯਾਰ ਬੈਠਦਾ, ਕਹਿ ਦੇਣਾ ਕੁਛ।
ਲੈ ਬਈ ਚਵਾਈ ਬਾਹਲੀ ਚੰਗੀ ਆ ਯਾਰ ਹਨਾ।
ਆਪਾਂ ਕਹਿੰਦਾ ਡਾਕਟਰ ਨੂੰ ਬੱਚਾ ਵਾਲਾ ਯਾਰ ਲੈ।
ਸਹੀ ਗੱਲ ਆ। ਮੋਟਾ ਮੋਟਾ ਚੋਣ ਆ, ਜਿਵੇਂ ਮਰਜੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਆ ਮਗਰੇ ਥਾਂ ਦੇਖ ਲੈ,
ਲੈ ਬਾਹਲਾ ਚੰਗਾ ਚੋਣ ਲੱਗਿਆ, ਬਾਹਲਾ ਚੰਗਾ ਹਨਾ। ਹੂੰ ਸਹੀ ਗੱਲ।
ਥੱਲੇ ਦਾ ਡਾਕਟਰ ਸੌ ਦੀ ਸੌ ਹੋਊ ਯਾਰ, ਇੱਕ ਸੌ ਦਸ ਨਿਕਲ ਜੂਗੀ, ਨੜਿਨਵੇਂ ਨਹੀਂ ਰਹਿੰਦੀ ਲੈ।
ਹੂੰ ਠੀਕ ਆ।
ਕੋਈ ਮਰਜ਼ੀ ਮੰਗਾ ਲੇ, ਗਾਰੰਟੀ ਹੋ ਸਾਰੇ ਪਾਸੋਂ ਬਈ ਯਾਰ।
ਬਾਈ ਮੈਂ ਕਹਿੰਦਾ ਯਾਰ ਮੌਕਾ ਹੀ ਆ ਹਨਾ, ਪਹੁੰਚ ਗਿਆ ਪਹੁੰਚ ਗਿਆ ਹਨਾ।
ਬਾਈ ਬਾਰ-ਬਾਰ ਨਹੀਂ ਮਿਲਦਾ। ਹਾਂ, ਜਿਹੜਾ ਲੈ ਗਿਆ ਲੈ ਗਿਆ, ਬਸ ਜਿਹੜਾ ਰਹਿ ਗਿਆ ਰਹਿ ਗਿਆ, ਇਹਦਾ ਆਫਰ ਹੀ ਅੱਜ ਤਾਂ।
ਹੂੰ ਸਹੀ ਗੱਲ ਆ।
ਅੱਜ ਦਾ ਅਗਲਾ ਗੁਰਪੁਰਬ ਦਾ ਕਰਕੇ ਦੇਈ ਜਾਂਦੇ, ਕਿਸੇ ਨੇ ਆਪਾਂ ਵੀ ਨਹੀਂ ਦਿੰਦੇ ਇੱਕ ਦਸ ਤੋਂ ਘੱਟ ਇਹ ਜੀ ਬੈੜ।
ਆਹ ਮੁੱਲ ਨਹੀਂ ਮਿਲਣਾ। ਬਾਕੀ ਬੱਚਾ ਮਗਰ ਬੱਚਾ ਸਾਰੀਆਂ ਗੱਲਾਂ ਓਕੇ ਯਾਰ, ਜੇਰ ਪੈ ਗਈ ਹੈ।
ਸਾਰੀ ਗਾਰੰਟੀ ਹੈ ਬੈੜ ਦੀ ਬਈ, ਇੱਕ ਰੁਪਈਏ ਦਾ ਵੀ ਰੱਤੀ ਭਰ ਵੀ ਨੁਕਸ ਨਹੀਂ ਇਹਦੇ ਚ ਅੱਜ ਦੀ ਘੜੀ ਦਾ।
ਹੂੰ ਠੀਕ ਆ ਬਾਈ, ਸਹੀ ਆ ਬਾਈ।
ਕੱਲ ਪਰਮਾਤਮਾ ਨੂੰ ਪਤਾ ਹਨਾ।
ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।